ਕਦੇ ਤੂੰ ਬੁੱਢਾ ਵਾ, ਆਂਟੀ ਯੰਗ ਤੂੰ।
ਬਹੁਤ ਕੁਝ ਲਿਖਿਆ ਹੋਇਆ।
ਕਾਕਾ, ਮੁੱਲ ਤਾਂ ਦੱਸ ਦਿੰਦਾ।
ਲੈ।
ਭੈਣ ਜੀ ਕਹਿ ਦਿੰਦੇ।
ਅੱਛਾ।
ਹਾਂ, ਮੈਂ ਕਿਵੇਂ ਕਹਿ ਦਾਂ ਜਦੋਂ ਹੈ ਹੀ ਆਂਟੀ ਤਾਂ ਭੈਣ ਜੀ ਕਿਵੇਂ ਕਹਾਂ, ਹੈਨਾ? ਫਰਕ ਆ। ਹਾਂਜੀ ਦੋਸਤੋ, ਨਹੀਂ ਫਿਰ ਹੁਣ ਜੈ ਮਾਤਾ ਦੀ ਸਟਾਰਟ ਆ ਆਪਣਾ।
ਸੀਰੀਅਸ ਹੋ ਗਿਆ।
ਸੀਰੀਅਸ ਆ। ਇਹ ਮੁੱਦਾ ਸੀਰੀਅਸ ਵਾਲਾ ਨਹੀਂ ਹੈਗਾ, ਇਹ ਮੁੱਦਾ ਮੇਰੇ ਤੇ ਆਇਆ ਹੋਇਆ। ਜੈ ਮਾਤਾ ਦੀ ਦੋਸਤੋ, ਇੱਕ ਮੈਂ ਛੋਟੀ ਫਰਿੱਜ ਦੀ ਵੀਡੀਓ ਪਾਈ ਸੀ ਆਂਟੀਆਂ ਨਾਲ। ਹੁਣ ਅੱਜ ਫੇਰ ਤੁਸੀਂ ਕਹੋਗੇ ਕਿ ਆਂਟੀ ਕਿਉਂ ਕਹਿੰਦੇ ਹੋ ਇਹਨਾਂ ਨੂੰ। ਅੱਜ ਆਪਾਂ ਨੇ ਸਪੈਸ਼ਲ ਆਂਟੀ ਆਏ ਸੀ ਦੁਬਾਰਾ ਸ਼ੋਪ ਤੇ। ਮੈਂ ਆਂਟੀ ਨੂੰ ਕਿਹਾ, ਮੈਂ ਕਿਹਾ ਆਪਣੀ ਵੀਡੀਓ ਬਹੁਤ ਵਾਇਰਲ ਹੋ ਗਈ। ਆਂਟੀ ਕਹਿੰਦੇ ਕਿਹੜੀ? ਮੈਂ ਕਿਹਾ ਜੀ ਜਿਹੜੀ ਫਰਿੱਜ ਵਾਲੀ ਸੀ। ਬਾਕੀ ਆਂਟੀ ਦੱਸਣਗੇ। ਲੋਕ ਮੈਨੂੰ ਕਹਿ ਰਹੇ ਨੇ ਤੂੰ ਆਪ ਬੁੱਢਾ ਲੱਗਦਾ, ਤੂੰ ਇਹਨਾਂ ਵੱਲ ਤਾਂ ਦੇਖ, ਇਹ ਤਾਂ ਯੰਗ ਨੇ, ਵਗੈਰਾ ਵਗੈਰਾ। ਆਂਟੀ ਬਹੁਤ ਕੁਝ ਬੋਲੇ ਨੇ।
ਨਾ ਪੁੱਤ, ਇਹੋ ਜਿਹੀ ਦੇਖ, ਇਹ ਬੱਚਾ ਹੈਗਾ ਮੇਰਾ, ਤੁਸੀਂ ਕਿੰਨੀਆਂ ਗੱਲਾਂ ਬਣਾਈਆਂ ਹੈ ਨਾ। ਤੇ ਇਹਨੂੰ ਤਾਂ ਮੈਂ ਤਾਂ ਪਤਾ ਵੀ ਨਹੀਂ, ਮੈਨੂੰ ਤਾਂ ਦੱਸਿਆ ਵੀ ਇਹਨੇ ਹੈਗਾ। ਤੇ ਰਹੀ ਗੱਲ ਫਰਿੱਜ ਦੀ, ਫਰਿੱਜ ਮੈਂ ਕਿਸੇ ਕਾਰਨ ਲਈ ਛੋਟੀ ਲਈ ਸੀ, ਕਿਉਂਕਿ ਮੇਰੀ ਫਰੈਂਡ ਹੈਗੀ ਵਰਿੰਦਾਵਨ, ਮੈਂ ਉਹਨੂੰ ਗਿਫਟ ਕਰਨਾ ਸੀਗਾ।
ਕਿਆ ਬਾਤ ਹੈ।
ਕਿਉਂਕਿ ਉਹ ਮੈਂ ਉਹਦੇ ਕੋਲ ਰਹਿੰਦੀ ਹਾਂ ਜਾ ਕੇ ਵਰਿੰਦਾਵਨ, ਤਾਂ ਉਹਨੂੰ ਔਖਾ ਸੀਗਾ ਤੇ ਰੂਮ ਛੋਟਾ ਸੀਗਾ, ਤਾਂ ਮੈਂ ਇਹ ਤੋਂ ਸਪੈਸ਼ਲ ਕਹਿ ਕੇ ਛੋਟੀ ਮੰਗਾਈ ਸੀਗੀ ਤੇ ਮੈਨੂੰ ਬਹੁਤ ਵਧੀਆ ਲੱਗਿਆ, ਮੇਰੇ ਪੁੱਤ ਨੇ ਮੈਨੂੰ ਲਿਆ ਕੇ ਦੇਤੀ। ਤੇ ਬਾਕੀ ਨਾ ਗਲਤ ਕਹੋ, ਨਾ ਸੁਣੋ, ਕਿਉਂਕਿ ਬੱਚਾ ਤਾਂ ਬਹੁਤ ਚੰਗਾ ਵਾ। ਤੇ ਮੇਰੀ 60 ਸਾਲ ਦੀ ਆ ਪੁੱਤਰ।
ਆਂਟੀ, ਕਿੰਨੀ ਉਮਰ ਆ ਤੁਹਾਡੀ? ਦੇਖੋ, ਤੁਹਾਡੀ 60 ਸਾਲ ਦੀ ਆ, ਮੇਰੀ 44 ਸਾਲ ਦੀ ਆ। ਮੇਰੀ ਉਮਰ 44 ਸਾਲ ਦੀ ਆ, ਆਂਟੀ ਦੀ 60 ਸਾਲ ਦੀ ਆ। ਹੁਣ ਜਦੋਂ ਸਪੋਜ਼ ਕਰੋ ਜਦੋਂ ਮੈਂ 10 ਸਾਲ ਦਾ ਹੋਵਾਂਗਾ, ਹੈ ਨਾ, ਠੀਕ ਹੈ ਜੀ, ਤੁਹਾਡੀ ਉਮਰ ਹੋਏਗੀ 26 ਸਾਲ। 10 ਸਾਲ ਦਾ ਬੱਚਾ 26 ਸਾਲ ਨੂੰ ਕੀ ਕਹਿੰਦਾ? ਆਂਟੀ ਉਹ ਕਹਿੰਦਾ ਨਾ। ਮੈਂ ਸ਼ੁਰੂ ਤੋਂ ਹੀ ਆਂਟੀ ਕਹਿੰਦਾ ਆ ਰਿਹਾ ਇਹਨਾਂ ਨੂੰ, ਠੀਕ ਹੈ।
ਨਹੀਂ, ਬੱਚਿਆਂ ਦੇ ਥਾਂ ਲੱਗਦਾ ਤਾਂ ਬੱਚਾ ਹੀ ਆ ਸਾਡਾ, ਜੋ ਬੱਚਿਆਂ ਦੇ ਥਾਂ ਲੱਗਦਾ ਹੈਗਾ।
ਜਿਹੜੇ ਹੁਣ ਨਹੀਂ ਜਾਣਦੇ, ਦੂਰ ਦੁਰਾਡੇ ਦੇ ਨੇ, ਉਹ ਮੈਨੂੰ ਬਹੁਤ ਵਧੀਆ ਵਧੀਆ ਕਮੈਂਟ ਕਰ ਰਹੇ ਨੇ। ਮੈਂ ਤਾਂ ਪੜ੍ਹ ਪੜ੍ਹ ਕੇ ਹੱਸਦਾ ਹੁੰਦਾ ਕਦੇ ਕਦੇ। ਤੂੰ ਬੁੱਢਾ ਵਾ, ਆਂਟੀ ਯੰਗ, ਤੂੰ ਆਪਣੇ ਆਪ ਨੂੰ ਤਾਂ ਦੇਖ ਲੈ, ਤੇਰੀ ਚਿੱਟੀ ਦਾੜ੍ਹੀ ਆ, ਤੂੰ ਆਂਟੀ ਦੱਸਦਾ ਇਹਨਾਂ ਨੂੰ। ਬਹੁਤ ਕੁਝ ਲਿਖਿਆ।
ਮੈਂ ਤਾਂ ਪੜ੍ਹੇ ਵੀ ਨਹੀਂ ਕਮੈਂਟ, ਮੈਨੂੰ ਉਹਨੇ ਪੜ੍ਹ ਕੇ ਸੁਣਾਏ ਜਾਂ ਦੀਪੇ ਨੇ ਖੁਦ ਦੱਸਿਆ। ਨਾ ਪੁੱਤ, ਇਹ ਤਾਂ ਬੱਚਾ ਹੈਗਾ, ਬੱਚੇ ਨੂੰ ਬੱਚਾ ਹੀ ਰਹੂਗਾ, ਤੁਸੀਂ ਕੀ ਬਣਾ ਰਹੇ ਹੋ?
ਚਲੋ, ਗਲਤਫਹਿਮੀਆਂ ਦੂਰ ਕਰੋ, ਆਂਟੀ ਨੇ, ਆਂਟੀ ਉਹ ਰਹਿਣਗੇ। ਜੈ ਮਾਤਾ ਦੀ।